ਦੋਸਤੋ, 11 ਹਫ਼ਤੇ, 21 ਡਰਾ ਤੇ 1,31,000 ਦੇ ਇਨਾਮ ਮਿਲਣ ਵਾਲੇ ਨੇ Riya jeweller ਤੇ। ਅਬੋਹਰ ਸ਼ਹਿਰ ਦਾ ਇੱਕੋ ਇੱਕ ਸ਼ੋਰੂਮ ਹੈ ਜਿੱਥੇ 1 ਗ੍ਰਾਮ ਗੋਲਡ ਜਵੈਲਰੀ ਮਿਲਦੀ ਹੈ। ਆਪਾਂ ਸ਼ੋਰੂਮ ਦੇ ਅੰਦਰ ਚੱਲਦੇ ਹਾਂ, ਦਿਖਾਉਂਦੇ ਹਾਂ ਵੀ ਇਹ ਤੁਸੀਂ ਇਨਾਮ ਜਿੱਤਣ ਦਾ ਮੌਕਾ ਕਿਵੇਂ ਪਾ ਸਕਦੇ ਹੋ। ਦੋਸਤੋ, ਹਾਰ ਵੇਖੋ ਕਿੰਨਾ ਸੋਹਣਾ ਹੈ, ਹਨਾ? ਹਾਰ ਦੇ ਨਾਲ ਨਾਲ ਤੁਸੀਂ ਅੰਗੂਠੀਆਂ, ਜੈਂਟਸ ਕੜੇ, ਰਾਣੀ ਹਾਰ ਤੇ ਹੋਰ ਵੀ ਬਹੁਤ ਕੁਝ ਜਿੱਤ ਸਕਦੇ ਹੋ Riya jeweller ਤੇ। ਇਹ ਆਫਰ ਸ਼ੁਰੂ ਹੋਣ ਜਾ ਰਹੀ ਹੈ ਰੱਖੜੀ ਤੋਂ ਤੇ ਭੈਣਾਂ ਵਾਸਤੇ ਬੜੀ ਖਾਸ ਹੈਗੀ ਇਹ ਆਫਰ। ਰੱਖੜੀ ਤੋਂ ਬਾਅਦ ਦੀਵਾਲੀ ਤੱਕ ਇਹ ਆਫਰ ਚੱਲਣੀਆਂ ਨੇ। ਹਰ ਹਫਤੇ ਇੱਕ ਇਨਾਮ ਨਿਕਲਣਾ ਹੈ। ਇਨਾਮ ਦੇ ਵਿੱਚ ਆਪਾਂ ਨੂੰ ਹਾਰ ਵੀ ਮਿਲ ਸਕਦੇ ਆ, ਅੰਗੂਠੀਆਂ ਮਿਲ ਸਕਦੀਆਂ, ਜੈਂਟਸ ਕੜੇ ਮਿਲ ਸਕਦੇ ਨੇ ਤੇ ਮੈਗਾ ਪ੍ਰਾਈਜ਼ ਦੇ ਵਿੱਚ ਆਪਾਂ ਨੂੰ ਰਾਣੀ ਹਾਰ ਵੀ ਮਿਲ ਸਕਦਾ ਹੈ। ਆਪਾਂ ਖੜੇ ਹਾਂ ਅਬੋਹਰ ਸ਼ਹਿਰ ਦੇ 1 ਗ੍ਰਾਮ ਗੋਲਡ ਜਵੈਲਰੀ ਦੇ ਸਭ ਤੋਂ ਵੱਡੇ ਸ਼ੋਰੂਮ Riya jewellers ਵਿੱਚ, ਜਿਹੜਾ ਕਿ 12 ਨੰਬਰ ਬਾਜ਼ਾਰ, ਥਰਡ ਕ੍ਰੋਸ, ਅਬੋਹਰ ਦੇ ਵਿੱਚ ਹੈ। ਤੇ ਦੋਸਤੋ, ਅੱਜ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ ਕਿ Riya jeweller ਤੇ ਆ ਕੇ ਤੁਸੀਂ ਕੀ ਕੁਝ ਖਰੀਦਦਾਰੀ ਕਰ ਸਕਦੇ ਹੋ, ਕਿੰਨੀ ਖਰੀਦਦਾਰੀ ਉੱਪਰ ਤੁਸੀਂ ਕੂਪਨ ਲੈ ਸਕਦੇ ਹੋ। ਹਾਂ ਦੋਸਤੋ, ਇਹ ਵੀ ਦੱਸ ਦਿਆਂ ਕਿ ਤੁਸੀਂ ਜਿੰਨੀ ਖਰੀਦਦਾਰੀ ਕਰੋਗੇ, ਜਿੰਨੇ ਪ੍ਰੋਡਕਟ ਇੱਥੋਂ ਖਰੀਦੋਗੇ, ਹਰ ਇੱਕ ਦੇ ਨਾਲ ਇੱਕ ਕੂਪਨ ਮਿਲੇਗਾ। ਤੁਸੀਂ 10 ਪ੍ਰੋਡਕਟ ਖਰੀਦੋਗੇ ਤਾਂ 10 ਕੂਪਨ ਮਿਲ ਜਾਣਗੇ, ਓਨੇ ਹੀ ਇਨਾਮ ਜਿੱਤਣ ਦਾ ਮੌਕਾ ਤੁਹਾਨੂੰ ਮਿਲੇਗਾ। ਆਪਣੇ ਨਾਲ ਨੇ ਆਰਐਸ ਮਿੱਡਾ ਜੀ, ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਆਫਰ ਕੀ ਕੁਛ ਹੈਗਾ ਤੇ ਇਹ ਸਕੀਮ ਦੇ ਵਿੱਚ ਆਪਾਂ ਕਿਹੜੀ ਕਿਹੜੀ ਚੀਜ਼ਾਂ ਮੁਫਤ ਜਿਹੜੀਆਂ ਪ੍ਰਾਈਜ਼ ਦੇ ਰੂਪ 'ਚ ਲੈ ਸਕਦੇ ਹਾਂ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰੀਆਂ ਭੈਣਾਂ ਤੱਕ ਇਹ ਗੱਲ ਪਹੁੰਚੇ ਕਿ 1 ਗ੍ਰਾਮ ਗੋਲਡ ਜਵੈਲਰੀ ਦੇ ਸ਼ੋਰੂਮ ਦੇ ਵਿੱਚ ਜਿਵੇਂ ਵੀ ਆਪਾਂ ਕੋਈ ਪ੍ਰੋਡਕਟ ਖਰੀਦਾਂਗੇ ਤਾਂ ਨਾਲ ਇਸ ਤਰ੍ਹਾਂ ਦੇ ਹਾਰ ਜਿੱਤਣ ਦਾ ਮੌਕਾ ਵੀ ਬਿਲਕੁਲ ਫ੍ਰੀ ਮਿਲਣ ਵਾਲਾ ਹੈ। ਆਰਨ ਜੀ, ਬਹੁਤ ਸਵਾਗਤ ਹੈ ਜੀ ਸਾਡੀ ਵੀਡੀਓ ਤੇ।
ਜੀ, ਸਭ ਦਾ ਸਵਾਗਤ ਹੈ ਜੀ Riya jewellers ਤੇ। ਤੇ ਸਾਰੇ ਫੋਲੋਅਰਸ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਪਿਛਲੀ ਵੀਡੀਓ ਤੇ ਬਹੁਤ ਸਪੋਰਟ ਕੀਤਾ ਤੇ ਬਹੁਤ ਸਾਰੀ ਮਤਲਬ ਸ਼ਾਪਿੰਗ ਵੀ ਕੀਤੀ ਉਹਨਾਂ ਨੇ। ਤੇ ਹੁਣ ਅਸੀਂ ਉਹਨਾਂ ਦਾ ਫਾਇਦਾ ਕਰਨ ਆਏ ਹਾਂ ਕੋਈ ਆਫਰ ਦੇ ਨਾਲ।
ਆਰਨ ਜੀ, 1,31,000 ਦੇ ਇਨਾਮ ਮਿਲਣੇ ਕਿਵੇਂ ਹੈ ਜੀ?
ਜੀ, ਆਪਣੀ ਹਰ ਪਰਚੇਸ ਤੇ ਇੱਕ ਇੱਕ ਕੂਪਨ ਪੈਣਗੇ ਜੀ। ਜਿਵੇਂ ਕਿ ਤੁਸੀਂ ਛੋਟੀ ਤੋਂ ਲੈ ਕੇ ਕੋਈ ਵੀ ਵੱਡੇ ਆਈਟਮ ਲਓਗੇ, ਉਹਦੇ ਤੇ ਇੱਕ ਇੱਕ ਕੂਪਨ ਪਊਗਾ ਜੀ। ਭਲੇ ਤੁਸੀਂ ਇੱਕ ਆਈਟਮ ਲਓਗੇ, ਇੱਕ ਕੂਪਨ ਪਊਗਾ, 10 ਆਈਟਮਾਂ ਲਓਗੇ ਤਾਂ 10 ਕੂਪਨ ਪੈਣਗੇ।
ਠੀਕ ਹੈ ਜੀ, ਜਿਵੇਂ ਮੰਨ ਲਓ ਕਿਸੇ ਨੇ ਮੁੰਦਰੀ ਲਈ, ਤੁਹਾਨੂੰ ਇੱਕ ਕੂਪਨ ਮਿਲ ਠੀਕ ਹੈ ਜੀ।
ਹਾਂਜੀ, ਉਹਦਾ ਇੱਕ ਕੂਪਨ ਜੀ। ਡੱਬਾ ਲਾਇਆ ਹੋਊਗਾ, ਉਹ ਆਪਣੇ ਹੱਥਾਂ ਨਾਲ ਹੀ ਪਾਊਗਾ।
ਠੀਕ ਹੈ ਜੀ।
ਜਿਵੇਂ ਕਿ ਹੁਣ ਤੁਸੀਂ ਰੱਖੜੀ ਤੋਂ ਲੈ ਕੇ ਦੀਵਾਲੀ ਤੱਕ ਦੀ ਆਫਰ ਹੈਗੀ ਹੈ ਜੀ, ਜਿਹਦੇ ਚ ਕੋਈ ਵੀ ਆ ਪਾਰਟਿਸਿਪੇਟ ਕਰ ਸਕਦਾ ਹੈ।
ਠੀਕ ਹੈ।
ਤੇ ਆਪਣੇ ਇਨਾਮ ਰਹਿਣ ਵਾਲੇ ਆ ਜੀ, ਨੌ ਅੰਗੂਠੀਆਂ ਰਹਿਣਗੀਆਂ ਜੀ, ਇੱਕ ਜੈਂਟਸ ਕੜਾ, ਤਿੰਨ ਲੇਡੀਜ਼ ਚੂੜੀਆਂ, ਦੋ ਰਾਣੀ ਹਾਰ, ਪੰਜ ਸੈੱਟ ਰਹਿਣ ਵਾਲੇ ਆ ਜੀ ਇਹਦੇ ਚ।
ਠੀਕ ਹੈ ਜੀ। ਤਾਂ ਆਰਨ ਜੀ, ਇਹ ਦੱਸੋ ਵੀ ਇਹ ਡਰਾ ਜਿਹੜੇ ਹੈ ਕਦੋਂ ਕੱਢੇ ਜਾਣਗੇ ਜੀ, ਕਿਸ ਟਾਈਮ?
ਜੀ, ਆਹ ਡਰਾ ਨਿਕਲਣਗੇ ਜੀ ਹਰ ਹਫਤੇ ਦੇ ਸੈਟਰਡੇ ਨੂੰ, ਆਹ ਇੱਕ ਇੱਕ ਡਰਾ ਨਿਕਲਣਗੇ ਜੀ।
ਜੀ।
ਤੇ ਆਪਣੀ ਇੰਸਟਾਗ੍ਰਾਮ ਪੇਜ ਤੇ, Riya jewellers Abohar ਦੇ ਪੇਜ ਤੇ ਆ ਸਾਰੇ ਲਾਈਵ ਹੋ ਕੇ ਨਿਕਲਣਗੇ ਤੇ ਜਿਹੜਾ ਵੀ ਆਪਣੇ ਪੇਜ ਨੂੰ ਫੋਲੋ ਕਰਕੇ ਆਊਗਾ, ਉਹਦੇ ਵਾਸਤੇ ਇੱਕ ਸਪੈਸ਼ਲ ਗਿਫਟ ਵੀ ਅਵੇਲੇਬਲ ਰਹਿਣ ਵਾਲਾ ਜੀ ਸ਼ਾਪ।
ਠੀਕ ਹੈ, ਵਾਹ ਜੀ ਵਾਹ, ਕਿਆ ਬਾਤ ਹੈ ਜੀ। ਜੀ, ਬਹੁਤ ਸੋਹਣੀ ਸਕੀਮ ਤੁਸੀਂ ਦੱਸੀ ਹੈ ਸਾਡੇ ਦਰਸ਼ਕਾਂ ਵਾਸਤੇ, ਬੜਾ ਫ੍ਰੀ ਦੇ ਵਿੱਚ ਬੜੀ ਕੁਝ ਚੀਜ਼ਾਂ ਜਿੱਤਣ ਵਾਸਤੇ ਦੱਸਦਾ ਹੈ। ਤੁਸੀਂ ਇਹ ਦੱਸ ਦਿਓ ਵੀ ਇਹ ਡਰਾ ਕਿੰਨੀ ਵਾਰੀ ਮੌਕਾ ਮਿਲ ਸਕਦਾ ਹੈ ਤੇ ਆਪਣਾ ਐਡਰੈਸ ਕੀ ਹੈ ਜੀ?
ਜੀ, ਆਪਣਾ ਐਡਰੈਸ ਹੈਗਾ Riya jewellers Abohar, 12 number ਗਲੀ, ਤੀਸਰਾ ਚੌਂਕ। ਤੇ ਤੁਸੀਂ ਪੁੱਛਿਆ ਸੀ ਕਿ ਆਪਣੇ ਤੋਂ ਕਿ ਕਿੰਨੇ ਵਾਰੀ ਜਿੱਤਣ ਦਾ ਮੌਕਾ ਮਿਲ ਸਕਦਾ ਹੈ ਪਰ ਪਰਸਨ ਨੂੰ। ਮੰਨ ਲਓ ਕਿ ਤੁਹਾਨੂੰ ਇੱਕ ਵਾਰੀ ਚੀਜ਼ ਨਿਕਲ ਗਈ ਤਾਂ ਉਹ ਪਰਚੀ ਫਾੜੀ ਨਹੀਂ ਜਾਊਗੀ ਜੀ, ਉਹ ਪਰਚੀ ਵਾਪਸ ਉਹੀ ਡੱਬੇ 'ਚ ਰੱਖੀ ਜਾਊਗੀ।
ਠੀਕ ਹੈ।
ਤੇ ਤੁਹਾਨੂੰ ਹਰ ਇੱਕ ਬੰਦੇ ਨੂੰ 21 ਵਾਰੀ ਜਿੱਤਣ ਦਾ ਮੌਕਾ ਮਿਲਿਆ ਜਾਊਗਾ ਹਰ ਇੱਕ ਰਿਵਾਰਡ।
ਕੀ ਬਾਤ ਹੈ ਜੀ, ਮਤਲਬ ਬਾਰ-ਬਾਰ ਰਿਪੀਟ ਹੋ ਜਾਏ, ਕਿੰਨੀ ਮਰਜ਼ੀ ਵਾਰ ਨਿਕਲ ਜਾਏ।
ਹਾਂਜੀ। ਹਾਂਜੀ, वो आपकी ਕਿਸਮਤ ਹੈ ਜੀ।
ਵਾਹ ਜੀ ਵਾਹ। ਵਾਹ ਜੀ ਵਾਹ, ਧੰਨਵਾਦ ਜੀ, ਸ਼ੁਕਰੀਆ। ਦੋਸਤੋ, Riya jeweller ਦਾ ਐਡਰੈਸ ਨੋਟ ਕਰ ਲਓ, ਸਟਰੀਟ ਨੰਬਰ 12, ਥਰਡ ਕ੍ਰੋਸਿੰਗ, ਅਬੋਹਰ। ਤੁਸੀਂ 1 ਗ੍ਰਾਮ ਗੋਲਡ ਜਵੈਲਰੀ ਇੱਥੋਂ ਖਰੀਦ ਸਕਦੇ ਹੋ ਤੇ 1,31,000 ਦੇ ਇਨਾਮ ਜਿੱਤਣ ਦਾ ਮੌਕਾ ਪਾ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ, ਤੁਸੀਂ ਗਣਪਤੀ ਜਵੈਲਰ ਦੇ ਵਿੱਚ ਚਾਂਦੀ ਦੇ ਤੁਸੀਂ 3000 ਦੇ ਕੋਈ ਵੀ ਚੀਜ਼ ਖਰੀਦਦੇ ਹੋ ਤਾਂ 1,31,000 ਦੇ 1 ਗ੍ਰਾਮ ਗੋਲਡ ਜਵੈਲਰੀ ਦੇ ਇਨਾਮ ਜਿੱਤਣ ਦਾ ਹੱਕਦਾਰ ਤੁਸੀਂ ਇੱਥੋਂ ਵੀ ਹੋ ਸਕਦੇ ਹੋ। ਮਤਲਬ ਕਿ ਇੱਕ ਸਕੀਮ ਡਬਲ ਫਾਇਦਾ। ਤੇ ਦੋਸਤੋ, ਡਬਲ ਫਾਇਦਾ ਲੈਣ ਵਾਸਤੇ ਤੁਸੀਂ ਪਹੁੰਚਣਾ ਹੈ Riya jeweller ਤੇ ਗਣਪਤੀ jeweller, street number 12, third crossing, Abohar. ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।